ਰਾਜੇ ਨੂੰ ਆਪ ਨਹੀਂ ਪਤਾ ਤੀ ਕਾਸੇ ਦਾ।
ਹੂੰ।
ਰਾਜੇ ਮਹਾਰਾਜਾ ਨੂੰ ਕਾਹਦਾ ਕਿਹੜੀਆਂ ਗੱਲਾਂ ਦਾ ਪਤਾ ਹੁੰਦਾ ਹੈ? ਤੜਕੇ ਉੱਠਿਆ ਭਾਈ ਸਦੇ ਆ ਉਹ ਘਰੇ ਗਿਆ ਉਹਦੇ ਜਾ ਕੇ। ਜਦੋਂ ਉਹਦੇ ਘਰੇ ਗਿਆ, ਕਹਿੰਦਾ ਆ ਬਈ।
ਹੂੰ।
ਕਹਿੰਦਾ ਜੀ ਮੈਂ ਰਾਜੇ ਦਾ ਵਜ਼ੀਰ ਆ। ਕਹਿੰਦਾ ਤੈਨੂੰ ਕੀ ਕੰਮ ਪੈ ਗਿਆ, ਤੂੰ ਤਾਂ ਰਾਜੇ ਦਾ ਵਜ਼ੀਰ ਹੈ ਭਾਈ ਸਾਡੇ ਤੱਕ।
ਤੂੰ ਤਾਂ ਮੈਨੂੰ ਕਹਿੰਦਾ ਤੀ ਵੀ ਕੰਮ ਦੱਸੀ।
ਹਾਂ।
ਹੂੰ, ਤੂੰ ਹੀ ਆ ਗਿਆ।
ਤੂੰ ਹੀ ਆ ਗਿਆ ਭਾਈ। ਉਹ ਕਹਿੰਦਾ ਜੀ ਕੰਮ ਤਾਂ ਉਹ ਤੂੰ ਬੈਠ, ਕਹਿੰਦਾ ਨਾ ਤੂੰ ਚਾਹ ਪੀ, ਰੋਟੀਆਂ ਖਾਣ ਲੱਗ ਰਿਹਾ ਸੀ ਮਿੱਸੀਆਂ ਉਹ।
ਹੂੰ।
ਕਹਿੰਦਾ ਰੋਟੀ ਰੂਟੀ ਦਾ ਛੱਡ ਪਰਾਂ, ਰਾਜੇ ਦੇ ਦਰਬਾਰ 'ਚ ਆਹ ਐਂ ਕਰਕੇ ਐਂ ਗੱਲ ਹੋ ਗਈ, ਆਹ ਆਹ ਸਵਾਲ ਨੇ। ਉਹ ਕਹਿੰਦਾ ਇਹ ਤਾਂ ਮੇਰੇ ਕੱਢੇ ਪਏ ਨੇ ਭਾਈ ਸਾਹਿਬ।
ਹੂੰ, ਜੱਟ ਕਹਿੰਦਾ।
ਜੱਟ ਕਹਿੰਦਾ।
ਅੱਛਾ।
ਇਹ ਸਵਾਲਾਂ ਦੀ ਕੋਈ ਫੁੱਦੂ ਗੱਲ ਹੈ ਤਾਂ ਕੋਈ ਨਵੀਂ ਗੱਲ ਕਰਿਆ ਕਰ।
ਹੂੰ।
ਕਹਿੰਦਾ ਯਾਰ ਮੇਰੇ ਤਾਂ ਬੱਚੇ ਕੋਲੂ ਤਾਂ ਹੀ ਪੀੜੇ ਜਾਣਗੇ। ਚੱਲ ਕਹਿੰਦਾ ਚੱਲ ਮੈਂ ਤੇਰੇ ਨਾਲ ਹੀ ਚੱਲਦਾ ਫਿਰ, ਹੋਰ ਕੀ ਇਲਾਜ ਹੈ।
ਠੀਕ ਹੈ।
ਤਾਂ ਉਹ ਵ- ਵਗ ਗਿਆ ਜੀ ਰਾਜੇ ਦੇ ਰਾਜ ਚ, ਦਰਬਾਰ ਚ।
ਹੂੰ।
ਤਾਂ ਖੁਸਰੇ ਨੇ ਸਵਾਲ ਕੀਤਾ ਵੀ ਅਸਮਾਨ 'ਚ ਦੱਸ ਤਾਰੇ ਕਿੰਨੇ ਨੇ? ਤੂਤ ਦੇ ਸਲਾਂਗਣਾ 'ਚ ਕੋਰਾ ਤੌੜਾ ਟੰਗਿਆ ਹੋਇਆ, ਸਿੰਮੇ ਉੱਤੋਂ ਠੰਡਾ ਪਾਣੀ ਬਰਫ਼ ਵਰਗਾ।
ਹੂੰ।
ਕਹਿੰਦਾ ਬਾਈ ਪਾਣੀ ਪੀਣਾ ਹੈ।
ਠੀਕ ਹੈ।
ਪਹਿਲੇ ਸਮਿਆਂ 'ਚ ਜਦੋਂ ਰਾਜਿਆਂ ਦਾ ਰਾਜ ਹੋਇਆ ਕਰਦਾ ਸੀ, ਕਿਵੇਂ ਜੱਟ ਨੇ ਰਾਜੇ ਦੇ ਰਾਜ ਭਾਗ ਬਚਾਇਆ।
ਠੀਕ ਹੈ। ਜੱਟ ਕਿਸਾਨ ਨੇ?
ਹਾਂਜੀ।
ਅੱਛਾ ਜੀ।
ਹਾਂਜੀ।
ਲੈ ਸੁਣਾਓ ਫਿਰ।
ਉਦੋਂ ਰਾਜੇ ਸ਼ਿਕਾਰ ਖੇਡਦੇ ਹੁੰਦੇ।
ਠੀਕ ਹੈ।
ਤਾਂ ਰਾਜੇ ਦਾ ਵਜ਼ੀਰ ਇੱਕ ਦਿਨ ਸ਼ਿਕਾਰ ਖੇਡਣ ਗਿਆ, ਲੰਮਾ ਲੰਘ ਗਿਆ ਜੀ।
ਹਾਂ।
ਪਾਣੀ ਪੂਣੀ ਆਪਦਾ ਨਾਲ ਨਹੀਂ ਲੈ ਕੇ ਗਿਆ। ਤਾਂ ਉਹ ਉਹਨੂੰ ਦੇਖਿਆ ਇੱਕ ਜੱਟ ਖੇਤ 'ਚ ਹਲ ਵਾਹੀ ਜਾਵੇ।
ਠੀਕ ਹੈ।
ਤੂਤ ਦੇ ਸਲਾਂਗਣਾ 'ਚ ਕੋਰਾ ਤੌੜਾ ਟੰਗਿਆ ਹੋਇਆ। ਉਦੋਂ ਫਰਿੱਜ ਫਰੁੱਜ ਕਿੱਥੇ ਤੇ ਉਹ ਉਹ- ਉਹਨਾਂ ਟਾਈਮਾਂ 'ਚ ਤਾਂ ਉਹੀ ਫਰਿੱਜ ਤੇ। ਕਹਿੰਦਾ ਬਾਈ ਪਾਣੀ ਪੀਣਾ ਹੈ। ਉਹ ਕਹਿੰਦਾ ਪਾਣੀ ਤਾਂ ਪੀ ਲੈ ਜਿੰਨਾ ਮਰਜ਼ੀ, ਹੋਰ ਦੱਸ ਤੇਰੀ ਕੀ ਸੇਵਾ ਕਰੀਏ।
ਹਾਂ।
ਉਹ ਕਹਿੰਦਾ ਮੈਂ ਰਾਜੇ ਦਾ ਵਜ਼ੀਰ ਹਾਂ, ਜੇ ਕਦੇ ਲੋੜ ਪਏ ਤਾਂ ਦੱਸ ਦੀ।
ਜੱਟ ਨੂੰ ਕਹਿੰਦਾ, ਕਿਸਾਨ ਨੂੰ ਕਹਿੰਦਾ?
ਹਾਂ।
ਪਾਣੀ ਪੀ ਕੇ।
ਹਾਂ।
ਹਾਂ।
ਉਹ ਕਹਿੰਦਾ ਰਾਜੇ ਦਾ ਵਜ਼ੀਰ ਤਾਂ ਤੂੰ ਹੋਵੇਂਗਾ ਭਾਈ, ਹੁਣ ਤਾਂ ਤੇਰੇ ਮੈਥੋਂ ਮੰਗ ਕੇ ਪਾਣੀ ਪੀਤਾ ਹੈ।
ਹਾਂ।
ਜੇ ਐਡਾ ਰਾਜੇ ਦਾ ਵਜ਼ੀਰ ਹੈ ਤੂੰ ਪਾਣੀ ਉਹਦਾ ਨਾਲ ਰੱਖਿਆ ਕਰ।
ਹਾਂ।
ਤਾਂ ਉਹ ਗੁੱਸੇ ਹੋ ਕੇ ਚਲਿਆ ਗਿਆ। ਕਹਿੰਦਾ ਫਿਰ ਤੂੰ ਮੈਨੂੰ ਦੱਸਦੀ ਜੇ ਕਦੇ ਲੋੜ ਪਵੇ। ਤਾਂ ਚਲੋ ਜੀ ਅਗਲੇ ਦਿਨ ਉਹਨਾਂ ਨੇ ਖੁਸਰਿਆਂ ਨੇ ਆ ਕੇ ਰਾਜੇ ਦੇ ਰਾਜ 'ਚ ਖਾੜਾ ਲਾਤਾ ਵੀ ਨਹੀਂ ਤਾਂ ਤਿੰਨ ਸਵਾਲ ਕੱਢਦੇ ਸਾਡੇ, ਨਹੀਂ ਫਿਰ ਰਾਜ ਗੱਦੀ ਛੱਡ ਦੇ।
ਠੀਕ ਹੈ।
ਉਹਨਾਂ ਨੇ ਕੀ ਸਵਾਲ ਕੀਤੇ ਵੀ ਧਰਤੀ ਦਾ ਵਿਚਾਲਾ ਕਿੱਥੇ ਹੈ, ਅਸਮਾਨ 'ਚ ਤਾਰੇ ਕਿੰਨੇ ਨੇ, ਬੁੜੀਆਂ ਕਿੰਨੇ ਨੇ ਤੇ ਬੰਦੇ ਕਿੰਨੇ ਨੇ।
ਖੁਸਰਿਆਂ ਨੇ ਸਵਾਲ ਕਰਤਾ।
ਹਾਂ, ਨਹੀਂ ਵੀ ਲੱਭ ਦੇ।
ਠੀਕ ਹੈ।
ਨਹੀਂ ਵੀ ਵੈਸੇ ਤੈਨੂੰ ਤੇਰੇ ਬੱਚੇ ਕੋਲੂ ਥਾਈਂ ਪੀੜ ਦਾਂਗੇ।
ਅੱਛਾ, ਬੱਚੇ ਕੋਲੂ ਚ ਪੀੜ ਦਾਂਗੇ ਕਹਿੰਦੇ ਨਹੀਂ ਹੈ। ਅੱਛਾ।
ਵੀ ਇਹ ਸਵਾਲਾਂ ਦਾ ਜਵਾਬ ਲੱਭ ਕੇ ਲਿਆ, ਨਹੀਂ ਤੇਰੇ ਬੱਚੇ ਮੈਂ ਕੋਲੂ ਥਾਈਂ ਪੀੜ ਦੂੰ।
ਵਜ਼ੀਰ ਡਰਾ ਲਿਆ।
ਹਾਂ।
ਹੂੰ।
ਰਾਜੇ ਨੂੰ ਆਪ ਨਹੀਂ ਪਤਾ ਤੀ ਕਾਸੇ ਦਾ।
ਹੂੰ।
ਰਾਜੇ ਮਹਾਰਾਜਾ ਨੂੰ ਕਾਹਦਾ ਕਿਹੜੀਆਂ ਗੱਲਾਂ ਦਾ ਪਤਾ ਹੁੰਦਾ ਹੈ? ਤੜਕੇ ਉੱਠਿਆ ਭਾਈ ਸਦੇ ਆ ਉਹ ਘਰੇ ਗਿਆ ਉਹਦੇ ਜਾ ਕੇ। ਜਦੋਂ ਉਹਦੇ ਘਰੇ ਗਿਆ, ਕਹਿੰਦਾ ਆ ਬਈ।
ਹੂੰ।
ਕਹਿੰਦਾ ਜੀ ਮੈਂ ਰਾਜੇ ਦਾ ਵਜ਼ੀਰ ਆ।
ਕਹਿੰਦਾ ਤੈਨੂੰ ਕੀ ਕੰਮ ਪੈ ਗਿਆ, ਤੂੰ ਤਾਂ ਰਾਜੇ ਦਾ ਵਜ਼ੀਰ ਹੈ ਭਾਈ ਸਾਡੇ ਤੱਕ।
ਤੂੰ ਤਾਂ ਮੈਨੂੰ ਕਹਿੰਦਾ ਤੀ ਵੀ ਕੰਮ ਦੱਸੀ।
ਹਾਂ, ਤੂੰ ਹੀ ਆ ਗਿਆ ਭਾਈ।
ਹੂੰ, ਤੂੰ ਹੀ ਆ ਗਿਆ।
ਉਹ ਕਹਿੰਦਾ ਜੀ ਕੰਮ ਤਾਂ ਉਹ ਤੂੰ ਬੈਠ, ਕਹਿੰਦਾ ਨਾ ਤੂੰ ਚਾਹ ਪੀ, ਰੋਟੀਆਂ ਖਾਣ ਲੱਗ ਰਿਹਾ ਸੀ ਮਿੱਸੀਆਂ ਉਹ।
ਹੂੰ।
ਕਹਿੰਦਾ ਰੋਟੀ ਰੂਟੀ ਦਾ ਛੱਡ ਪਰਾਂ, ਰਾਜੇ ਦੇ ਦਰਬਾਰ 'ਚ ਆਹ ਐਂ ਕਰਕੇ ਐਂ ਗੱਲ ਹੋ ਗਈ, ਆਹ ਆਹ ਸਵਾਲ ਨੇ। ਉਹ ਕਹਿੰਦਾ ਇਹ ਤਾਂ ਮੇਰੇ ਕੱਢੇ ਪਏ ਨੇ ਭਾਈ ਸਾਹਿਬ।
ਜੱਟ ਕਹਿੰਦਾ।
ਜੱਟ ਕਹਿੰਦਾ।
ਅੱਛਾ।
ਇਹ ਸਵਾਲਾਂ ਦੀ ਕੋਈ ਫੁੱਦੂ ਗੱਲ ਹੈ, ਤਾਂ ਕੋਈ ਨਵੀਂ ਗੱਲ ਕਰਿਆ ਕਰ।
ਹੂੰ।
ਕਹਿੰਦਾ ਯਾਰ ਮੇਰੇ ਤਾਂ ਬੱਚੇ ਕੋਲੂ ਤਾਂ ਹੀ ਪੀੜੇ ਜਾਣਗੇ। ਚੱਲ ਕਹਿੰਦਾ ਚੱਲ ਮੈਂ ਤੇਰੇ ਨਾਲ ਹੀ ਚੱਲਦਾ ਫਿਰ, ਹੋਰ ਕੀ ਇਲਾਜ ਹੈ।
ਠੀਕ ਹੈ।
ਤਾਂ ਉਹ ਵਗ ਗਿਆ ਜੀ ਰਾਜੇ ਦੇ ਰਾਜ ਚ ਦਰਬਾਰ ਚ।
ਹੂੰ।
ਤਾਂ ਖੁਸਰਿਆਂ ਨੇ ਸਵਾਲ ਕੀਤਾ ਵੀ ਅਸਮਾਨ 'ਚ ਦੱਸ ਤਾਰੇ ਕਿੰਨੇ ਨੇ?
ਠੀਕ ਹੈ।
ਉਹ ਕਹਿੰਦਾ ਇਹ ਵੀ ਦੱਸ ਦਾਂਗੇ ਜੀ, ਸਾਡੇ ਕੋਲ ਸਾਰਾ ਕੁਝ ਹੀ ਹੈ।
ਵੀ ਅਸਮਾਨ 'ਚ ਤਾਰੇ ਕਿੰਨੇ ਨੇ?
ਹਾਂ, ਅਸਮਾਨ 'ਚ ਤਾਂ ਖੁਸਰਿਆਂ ਨੇ ਵੀ ਧਰਤੀ ਦਾ ਵਿਚਾਲਾ ਕਿੱਥੇ ਹੈ, ਵੀ ਅਮਰੀਕਾ ਕੈਨੇਡਾ ਸਭ ਕੁਝ ਗਿਣਨਾ ਮਿਲਣਾ, ਵਿੱਚ ਹੀ ਮਿਣਤੀ ਮਾਰਨੀ ਹੈ ਮਾਈਕਰੋਮੀਟਰ ਨਾਲ, ਵਿੱਚੇ ਦਰਿਆ ਦਰੂ।
ਪਹਿਲਾ ਸਵਾਲ ਇਹ ਕਰਿਆ ਖੁਸਰਿਆਂ ਨੇ। ਹੂੰ। ਹੂੰ। ਹੂੰ।
ਕਹਿੰਦਾ ਇਹ ਵੀ ਦੱਸ ਦਿਆਂਗੇ ਜੀ। ਕਹਿੰਦਾ ਬੁੜੀਆਂ ਕਿੰਨੇ ਨੇ, ਬੰਦੇ ਕਿੰਨੇ ਨੇ, ਇਹ ਵੀ ਦੱਸ ਦੇ। ਇਹ ਵੀ ਦੱਸ ਦਾਂਗੇ ਜੀ। ਕਹਿੰਦਾ ਸਾਰਾ ਕੁਛ ਅਸੀਂ ਮਰਦਮਸ਼ੁਮਾਰੀ ਕਰਦੇ ਹਾਂ ਰੋਜ਼, ਹੋਰ ਕੁਛ ਨਹੀਂ ਕਰਦੇ।
ਹੂੰ।
ਚੱਲ ਕਹਿੰਦਾ ਫਿਰ ਦੱਸ। ਤਾਂ ਰਾਜੇ ਦੇ ਵਜ਼ੀਰ ਨੂੰ ਕਹਿਣ ਲੱਗਿਆ, ਜਾ ਕੇ ਲਾਣੇਦਾਰੀ ਨੂੰ ਕਹਦੇ ਇੱਕ ਸਲੰਗ ਫੜਾ ਦੇ, ਇੱਕ ਲੰਡਾ ਬਲਦ ਛਡਾ ਦੇ।
ਹੂੰ। ਹੂੰ।
ਚੱਲਿਆ ਆ ਭਾਈ ਉਹ ਰਾਜੇ ਦਾ ਵਜ਼ੀਰ ਭੱਜਿਆ ਭੱਜਿਆ, ਜਦੋਂ ਲੈ ਕੇ ਆਇਆ ਕਹਿੰਦਾ ਪੁੱਛਣਾ ਓਏ।
ਇੱਕ ਸਲੰਗ,
ਇੱਕ ਲੰਡਾ ਬਲਦ ਜੀ, ਹਾਂ।
ਇੱਕ ਲੰਡਾ ਬਲਦ। ਹੂੰ।
ਕਹਿੰਦਾ ਵੀ ਹੁਣ ਦੱਸੋ ਕੀ ਪੁੱਛਦੇ ਹੋ, ਅਸਮਾਨ 'ਚ ਤਾਰੇ ਪੁੱਛਦੇ ਹੋ?
ਹੂੰ।
ਦੱਸ ਦਿੰਦੇ ਆ।
ਹੂੰ।
ਆਹ ਜਿਹੜਾ ਉੱਤੋਂ ਬਲਦ ਦੀ ਪੂਛ ਤੇ ਕੱਟ ਹੈ, ਮੈਂ ਚਾਲੀ ਸਾਲ ਹੋ ਗਏ ਹਲ ਵਾਹੁੰਦੇ ਨੂੰ,
ਹੂੰ। ਠੀਕ ਹੈ।
ਤੇ ਮੈਂ ਲੂੰ ਪਰਾਂ ਕਰਦਾ ਗਿਆ ਕਰਦਾ ਗਿਆ ਕਰਦਾ ਗਿਆ, ਜਿੱਥੋਂ ਤਾਰੇ ਮੁੱਕ ਗਏ ਮੈਂ ਤਾਂ ਪੂਛੇ ਵੜਤੀ।
ਅੱਛਾ।
ਇਹਦੇ ਲੂੰ ਮਿਣ ਲਓ ਪੂਛ ਦੇ ਉੱਥੋਂ ਲੈ ਕੇ ਇੱਥੇ ਤੱਕ ਦੇ, ਜਿੱਥੋਂ ਪੂਛ ਵੱਢੀ ਹੈ, ਜੇ ਵੱਧ ਗਿਆ ਘਟ ਗਿਆ ਮੇਰੀ ਜ਼ਿੰਮੇਵਾਰੀ ਹੈ।
ਹੂੰ। ਅੱਛਾ, ਉਹਨਾਂ ਨੂੰ ਕਹਿਤਾ ਵੀ ਲੂੰ ਗਿਣੋ, ਸਵਾਲ ਕਰਤਾ
ਹਾਂ ਤੁਸੀਂ ਹਾਂ ਮੈਂ ਤਾਂ ਅਨਪੜ੍ਹ ਜਿਹਾ ਜੱਟ ਆ, ਮੇਰਾ ਇਹ ਹਿਸਾਬ ਕਿਤਾਬ ਲਾਇਆ ਹੋਇਆ
ਵੀ ਜਿੰਨੇ ਬਲਦ ਦੇ ਲੂੰ ਨੇ ਇੰਨੇ ਤਾਰੇ ਨੇ।
ਨਾ। ਪੂਛ ਦੋ ਥੱਲੋਂ ਵੜਤੀ ਪੂਛ ਜਦੋਂ ਤਾਰੇ ਮੁੱਕ ਗਏ।
ਠੀਕ ਹੈ।
ਉਹਨਾਂ ਨੇ ਇੱਕ ਦੋ ਵਾਰ ਦੇਖਿਆ, ਹਾਂਜੀ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹੁਣ ਬਾਲ ਬਾਲ ਕਿੱਥੋਂ ਗਿਣਨ?
ਬਾਲ ਕਿੱਥੋਂ ਗਿਣਨ, ਨਾ ਆਸਮਾਨ 'ਚ ਤਾਰੇ ਗਿਣੇ ਜਾਣ, ਜਵਾਬ ਹੁੰਦਾ ਇਹਦਾ ਇੱਕ।
ਹੂੰ।
ਚਲ ਉਦੋਂ ਬਾਅਦ ਐਂ ਕਰ, ਕਹਿੰਦਾ ਧਰਤੀ ਦਾ ਵਿਚਾਲਾ ਦੱਸ ਕਿੱਥੇ ਹੈ।
ਹੂੰ।
ਐਂ ਜੇ ਕਰਕੇ ਐਂ ਜੇ ਕਰਕੇ ਆਹ ਆਤੀ ਕਹਿੰਦਾ ਧਰਤੀ ਦਾ ਵਿਚਾਲਾ। ਤੇ ਉਹ ਕਹਿੰਦਾ ਵਿੱਚ ਹੀ ਦਰਿਆ ਦਰੂ ਮਿਣ ਤੇ ਮਿਣ ਲਿਓ, ਜਰੀਬਾਂ ਪਾ ਲਿਓ।
ਹੂੰ। ਹੂੰ।
ਉਹਦਾ ਮਤਲਬ ਕੀ ਤੀ, ਇਹਦਾ ਉੱਤਰ ਤਾਂ ਕੋਈ ਹੁੰਦਾ ਨਹੀਂ।
ਹੂੰ।
ਕਹਿੰਦਾ ਵਿੱਚ ਹੀ ਦਰਿਆ ਦਰੂ ਬੁਣਤੇ, ਜਦੋਂ ਮਿਲਣ ਜਾਣਗੇ ਭਾਵੇਂ ਜਰੀਬਾ ਪਾਉਂਦੇ ਪਾਉਂਦੇ ਨਿਬੜ ਜੂ ਕੰਮ ਇਹਨਾਂ ਦਾ, ਡੁੱਬ ਕੇ ਮਰ ਜਾਣਗੇ।
ਅੱਛਾ, ਵੀ ਹਾਂ ਮਿਲ ਲਓ ਭਾਈ, ਉਰੀ ਆਉਂਦਾ ਹੈ।
ਹਾਂ, ਉਰੀ ਆਉਂਦਾ, ਮਿਲ ਲੈਣਗੇ ਭਾਵੇਂ ਫਿਰਦੀ ਇਧਰੋਂ ਚਾਰ ਸਪੇਰੋਂ ਮਿਲ ਕੇ ਲਿਆਓ, ਮੁੱਦਤਾਂ ਲੱਗ ਜਾਣਗੀਆਂ।
ਹਾਂ।
ਉਹ ਵੀ ਉਹੀ ਫਸਾ ਲਏ।
ਉਹੀ ਫਸਾ ਲੇ। ਹਾਂ।
ਚਲੋ ਉਦੋਂ ਬਾਅਦ ਕਹਿੰਦੇ ਐ ਦੱਸ ਬੁੜੀਆਂ ਕਿੰਨੇ ਨੇ, ਬੰਦੇ ਕਿੰਨੇ ਨੇ?
ਤੀਜਾ ਸਵਾਲ ਆ ਗਿਆ।
ਤੀਜਾ ਸਵਾਲ ਆ ਗਿਆ।
ਹਾਂ।
ਕਹਿੰਦਾ ਜੀ ਸਭ ਕੁਝ ਪਰਮਾਤਮਾ ਨੇ ਇੱਕੋ ਜਿਹਾ ਬਣਾਇਆ, ਤੁਸੀਂ ਵਾਧੂ ਹੋ, ਜੇ ਤੁਸੀਂ ਕੋਲੂ ਤਾਈਂ ਪੀੜੀ ਜਾ ਪੀੜੇ ਜਾਓ ਨਾ, ਸਭ ਕੁਝ ਨਾ ਤਾਂ ਤੁਸੀਂ ਬੁੜੀਆਂ ਚਾਹੁੰਦੇ ਹੋ ਨਾ ਬੰਦਿਆਂ ਚਾਹੁੰਦੇ ਹੋ, ਸਭ ਕੁਝ ਇੱਕੋ ਜਿਹਾ।
ਹਾਂ। ਹਾਂ।
ਉਹ ਕਹਿੰਦੇ ਭਈ ਅਸੀਂ ਜਾਣਦੇ ਹਾਂ ਵੀ ਰਾਜਾ ਆਪਦਾ ਰਾਜ ਭਾਗ ਕਰੇ, ਇੰਨੀ ਸਾਡੀ ਭਾਈ ਕਹਾਣੀ ਤੇ ਤੁਸੀਂ ਇਹ ਰਹਿ ਗਏ, ਤੁਸੀਂ ਕੋਲੂ ਥਾਈਂ ਪੀੜੇ ਜਾਓ, ਸਭ ਕੁਝ ਬਰਾਬਰ ਹੈ, ਰੌਲਾ ਤੁਹਾਡੇ ਵਾਲੀ ਗੱਲ ਦੀ ਹੈ।
ਨਾ ਵੀ ਫਿਰ ਹਾਂ, ਫਸ ਗਏ।
ਬਸ ਕੇ ਉਹ ਕਹਿੰਦੇ ਅਸੀਂ ਜਾਂਦੇ ਹਾਂ ਜੀ ਮਹਾਰਾਜ ਜੀ, ਸਾਤੋਂ ਹੋ ਗਈ ਗਲਤੀ।
ਹਾਂ।
ਦਸ ਦਿਨ ਚੜਾਈ ਢਵਾਈ ਘੋੜਿਆਂ ਦੀ ਲਿੱਦ, ਕਹਿੰਦੇ ਹੁਣ ਜਾਓ ਫਿਰ।
ਠੀਕ ਹੈ।
ਐਂ ਰਾਜ ਵਧੀਆ ਲੋਕ ਬਚਾਇਆ ਕਰਦੇ ਵੀ ਜੱਟ ਨੇ ਬਚਾਤਾ ਰਾਜਾ।
ਜੱਟਾਂ ਨੇ, ਜੱਟ ਨੇ ਬਚਾਤਾ। ਅੱਛਾ, ਤੇਰੇ ਵਰਗਾ ਹੋਊ ਫੱਕਰ ਕੋਈ।
ਹੋਰ ਮੈਂ ਤਾਂ ਹੈਗੀ ਸੀ। ਧੰਨਵਾਦ ਜੀ। ਬਾਈ ਜੀ, ਸਾਡੀ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਕਰੋ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਸੁਣਾਇਆ ਕਰਾਂਗੇ ਅਸੀਂ ਰੋਜ਼। ਸਾਡੇ ਕੋਲੇ ਬਹੁਤ ਕਹਾਣੀਆਂ ਨੇ ਪੁਰਾਣੀਆਂ, ਸੰਤਾਂ ਕੋਲੇ ਬੈਠਦੇ ਰਹੇ ਅਸੀਂ, ਮਾਮੇ ਨਾਨਿਆਂ ਤੋਂ ਸੁਣੀਆਂ ਹੋਈਆਂ ਨੇ ਸਾਰੀਆਂ, ਜਿਹੜੀਆਂ ਤੁਹਾਨੂੰ ਦੱਸਦੇ ਆ।
ਠੀਕ ਹੈ।
ਲਾਈਕ ਜੂ ਬਾਈ।